ਹਰਿਆਣਾ ਨੇ, ਰਾਜਸਥਾਨ ਨੇ, ਹਿਮਾਚਲ ਨੇ, ਜੰਮੂ ਕਸ਼ਮੀਰ ਨੇ, ਲਦਾਖ ਨੇ, ਪੰਜਾਬ ਆਪਣੇ ਆਪਣੇ ਪੱਖ ਰੱਖੇ। ਜੋ ਇੰਟਰਸਟੇਟ ਥੋੜੇ ਝਗੜੇ ਨੇ ਜਾਂ ਕਿਸੇ ਦੀਆਂ ਕੋਈ ਮੰਗਾਂ ਨੇ, ਉਹਨਾਂ ਬਾਰੇ ਆਪਣੇ ਪੱਖ ਰੱਖੇ। ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਵੀ ਆਪਣਾ ਪੰਜਾਬ ਦਾ ਪੱਖ ਰੱਖਾਂ ਔਰ ਜ਼ੋਰਦਾਰ ਤਰੀਕੇ ਨਾਲ ਰੱਖਾਂ। ਵੈਸੇ ਤਾਂ ਮੀਡੀਆ ਨੂੰ ਕੱਲ੍ਹ ਰਾਤ ਜਾਰੀ ਕਰ ਦਿੱਤਾ ਗਿਆ ਸੀਗਾ, ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜਾ ਦੱਸ ਦਿੰਦਾ ਕਿ ਇਹ ਸਾਡੇ ਕੋਲੇ ਸਾਰੀ ਜਿਹੜਾ ਏਜੰਡਾ ਹੈ, ਨਾਲ ਜਿਹੜਾ ਡੋਜ਼ੀਅਰ, ਡੈਲੀਗੇਟ ਡੋਜ਼ੀਅਰ ਜਿਹੜਾ ਉਹ ਵੀ ਨਾਲ ਹੈ। ਆਮ ਤੌਰ ਮੇਨ ਤੌਰ ਤੇ ਮੁੱਖ ਮੁੱਦੇ ਜਿਹੜੇ ਸੀਗੇ, ਜਿਨ੍ਹਾਂ 'ਚ ਮੈਂ ਮੁੱਦਿਆਂ ਦੀ ਗੱਲ ਕਰੂੰਗਾ। ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀਆਂ ਬਾਰੇ। ਰਾਜਸਥਾਨ ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈਡਵਰਕਸ ਹੈ, ਹਰੀਕੇ ਹੈਡਵਰਕਸ ਹੈ, ਰੋਪੜ ਹੈਡਵਰਕਸ, ਉਹਦਾ ਕੰਟਰੋਲ ਸਾਨੂੰ ਦਿਓ, ਕਿਉਂਕਿ ਪਾਣੀ ਸਾਨੂੰ ਆਉਂਦਾ। ਹਰਿਆਣਾ ਨੇ ਕਿਹਾ ਜੀ ਐਸ ਵਾਈ ਐਲ ਚਲਦੀ ਬਣਾ ਦਿਓ। ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ, ਕੁਰੂਕਸ਼ੇਤਰ ਦੇ, ਸਹਾਰਨਪੁਰ ਦੇ, ਪੰਚਕੂਲਾ ਦੇ ਕਾਲਜ ਜਿਹੜੇ ਨੇ, ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ। ਹਿਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੋਗਿੰਦਰ ਨਗਰ 'ਚ ਹੈ, ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦਿਓ ਜੀ, ਉਹ ਪੰਜਾਬ ਕੋਲੇ। ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ 'ਚ ਸਾਡਾ ਸੱਤ ਸੱਤ ਪੁਆਇੰਟ ਇੱਕ ਨੌਂ ਹਿੱਸਾ ਬਣਦਾ, ਉਹ ਸਾਨੂੰ ਦੇ ਦਿਓ ਜੀ। ਮੇਰੀ ਵਾਰੀ ਆਈ ਬੋਲਣ ਦੀ, ਮੈਂ ਕਿਹਾ ਜੀ ਗ੍ਰਹਿ ਮੰਤਰੀ ਸਾਹਿਬ ਤੁਸੀਂ ਸੁਣ ਹੀ ਲਿਆ ਹੋਣਾ ਵੈਸੇ ਜਿਨ੍ਹਾਂ ਨੇ ਭਾਸ਼ਣਾਂ 'ਚ, ਜਿਹੜਾ ਆਉਂਦਾ ਪੰਜਾਬ ਸਾਨੂੰ ਆਹ ਦੇ ਦੇ, ਪੰਜਾਬ ਸਾਨੂੰ ਉਹ ਦੇ ਦੇ, ਮਤਲਬ ਚੂੰਡਣ ਲੱਗੇ ਹੋਏ ਹੋ ਤੁਸੀਂ ਪੰਜਾਬ ਨੂੰ।
ਇੱਕ ਕਹਿੰਦਾ ਸਾਨੂੰ ਹੈੱਡਵਰਕਸ ਦਾ ਕੰਟਰੋਲ ਦੇ ਦਿਓ, ਇੱਕ ਕਹਿੰਦਾ ਸਾਨੂੰ ਐਸ ਵਾਈ ਐਲ ਦੇ ਦਿਓ, ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ, ਇੱਕ ਕਹਿੰਦਾ ਬਿਜਲੀ ਚੋਂ ਹਿੱਸਾ ਦਿਓ ਸਾਡਾ। ਸੈਂਟਰ ਕਹਿੰਦਾ ਬੀਬੀਐਮਬੀ ਸਾਨੂੰ ਦੇ ਦਿਓ, ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ। ਮੈਂ ਕਿਹਾ ਜੀ ਜਦੋਂ ਅਸੀਂ ਕਹਿੰਦੇ ਕੁਝ ਦੇ ਦਿਓ, ਸੋਲਾਂ ਸੌ ਕਰੋੜ ਰੁਪਏ ਸਾਨੂੰ ਦੇ ਦਿਓ, ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ। ਕੀ ਕੀ ਦੇ ਦਈਏ ਜੀ? ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕਰੇ, ਪੰਜਾਬ ਹਮਾਰਾ ਬੜਾ ਭਾਈ ਹੈ, ਬੜੇ ਭਾਈ ਕਾ ਫਰਜ਼। ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਉਜਾੜ ਦਿਓ ਨਾ, ਕਿਤੇ ਛੋਟੇ ਭਾਈ ਘੁੱਗ ਵਸਣ, ਵੱਡਾ ਭਾਈ ਉਜੜ ਜੇ। ਇਹ ਕੋਈ ਇਹ ਕੋਈ ਤਰਕ ਹੈ ਜੀ? ਉੱਨੀ ਸੌ ਬਵੰਜਾ ਬਵੰਜਾ ਦੀਆਂ ਗੱਲਾਂ ਕਰੀ ਜਾਂਦੇ ਆ, ਉੱਨੀ ਸੌ ਛਿਆਹਠ ਦੀਆਂ ਗੱਲਾਂ। ਚਲੋ ਜੇ ਉੱਨੀ ਸੌ ਛਿਆਹਠ ਦੀ ਅਸੀਂ ਗੱਲ ਕਹਿੰਦੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ ਉੱਨੀ ਸੌ ਛਿਆਹਠ ਚ ਬਣਿਆ ਸੀ, ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ ਬੀਬੀਐਮਬੀ, ਇਹਦੇ ਚ ਰਾਜਸਥਾਨ ਦਾ ਤੇ ਹਿਮਾਚਲ ਦਾ ਹਿੱਸਾ ਨਹੀਂ ਬਣਦਾ, ਰਿਪੇਰੀਅਨ ਸਟੇਟ ਹੀ ਹੈ ਨਹੀਂ ਇਹ। ਇਹ ਕਿਉਂ ਮੰਗਦੇ ਕਿ ਬੀਬੀਐਮਬੀ ਚ ਸਾਡਾ ਇੱਕ ਇੱਕ ਪੱਕਾ ਮੈਂਬਰ ਹੋਵੇ, ਜਦ ਕਿ ਉਹਨਾਂ ਦੇ ਐਕਸ ਆਫਿਸ ਚੋਂ ਮੈਂਬਰ ਦੋ ਹੈਗੇ ਨੇ। ਉਸ ਵੇਲੇ ਤਾਂ ਕਹਿੰਦੇ ਨਾ ਜੀ ਉੱਨੀ ਸੌ ਛਿਆਹਠ ਚ ਸੋਧ ਕਰ ਲਓ। ਜਿਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚੋਂ, ਬੰਸੀ ਲਾਲ ਉਸ ਵੇਲੇ ਮੁੱਖ ਮੰਤਰੀ ਸੀ, ਪੰਜਾਹ ਸਾਲ ਪਹਿਲਾਂ ਦੀ ਲਗਭਗ ਗੱਲ ਹੈ, ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ 'ਚ, ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ, ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾਤੀ ਫਰੰਟ ਰੋ 'ਚ, ਪੰਜਾਬ ਦੇ ਸੀਐਮ ਦੀ ਤਾਂ ਲਾਤੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਣੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਹਾਂ ਵਿੱਚੋਂ, ਅਸੀਂ ਤੁਹਾਨੂੰ ਨਾ ਪੈਸਾ ਦੇਈਏ ਕੋਈ, ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ। ਉਹਨਾਂ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਬਣਾ ਲਈ। ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ ਏ ਪਲੱਸ ਹੈ ਨੈਕਲ, ਉਹ ਏ ਪਲੱਸ ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ 'ਚ ਕਿਉਂ ਪਾਉਣਾ ਚਾਹੁੰਦੇ ਨੇ ਕਾਲਜ? ਅਸਲ 'ਚ ਇਹ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸਾਜ਼ਿਸ਼ਾਂ ਨੇ, ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ, ਪੰਜਾਹ ਸਾਲ ਹੋ ਗਏ ਹੁਣ ਉਹ ਗ੍ਰੈਜੂਏਟ ਜਿਹੜੇ ਖਤਮ ਹੋ ਗਏ, ਤਾਂ ਸੈਨੇਟ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ। ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨਾਂ ਨੂੰ ਸੰਭਾਲਣਾ, ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ। ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿੰਡੀਕੇਟ। ਇਹ ਕੱਲ ਮੈਂ ਗੱਲ ਕਹੀ, ਮੈਂ ਕਿਹਾ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆ ਗਏ। ਫਿਰ ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਉਹਦੇ 'ਚ ਅਜੇ ਤੁਸੀਂ ਕਲੈਰਿਟੀ ਨਹੀਂ ਕੀਤੀ। ਅਠਾਈ ਵਾਲਾ ਚੱਲੂਗਾ, ਤੀਹ ਵਾਲਾ ਚੱਲੂਗਾ, ਤੀਹ ਵਾਲੇ ਦੀ ਤਰੀਕ ਦੱਸਾਂਗੇ, ਅਠਾਈ ਵਾਲੇ ਦੱਸਦੇ ਨਹੀਂ। ਕਲੀਅਰ ਕਰੋ ਹੁਣੀ। ਬੱਚੇ ਸਟੂਡੈਂਟ ਆਪਦੀ ਪੜ੍ਹਾਈ ਵੱਲ ਧਿਆਨ ਦੇਣ, ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ। ਉਹ ਉੱਥੇ ਰਾਤਾਂ ਨੂੰ ਜਾਗਦੇ ਨੇ, ਉਹ ਉੱਥੇ ਨਾਅਰੇ ਲਾਉਂਦੇ ਫਿਰਦੇ ਆ, ਉਹ ਉੱਥੇ ਪੁਲਿਸ ਨਾਲ ਲੜਦੇ ਫਿਰਦੇ ਆ।
ਫਿਰ ਮੁੱਦਾ ਆਇਆ ਐਸ ਵਾਈ ਐਲ ਦਾ। ਐਸ ਵਾਈ ਐਲ ਦਾ ਮਤਲਬ ਕੀ ਹੈ? ਮੈਂ ਪਹਿਲਾਂ ਵੀ ਕਹਿ ਚੁੱਕਿਆ, ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦਿਓ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਹੈ। ਮੈਂ ਕਿਹਾ ਜੀ ਹੱਲ ਦੱਸ ਦਿੰਦੇ ਹਾਂ। ਐਸ ਵਾਈ ਐਲ ਦਾ ਹੱਲ ਉਹਦੇ ਨਾਮ 'ਚ ਹੀ ਹੈ। ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਦਿਓ। ਸਤਲੁਜ ਯਮਨਾ ਲਿੰਕ ਦੀ ਬਜਾਏ ਯਮਨਾ ਸਤਲੁਜ ਲਿੰਕ ਕਰ ਦਿਓ। ਯਮਨਾ ਬਿਹਾਰ ਤੋਂ ਹੋ ਕੇ, ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੁਬੋ ਦਿੰਦੀ ਹੈ। ਤੁਸੀਂ ਪਾਣੀ ਉੱਧਰ ਨੂੰ ਕੱਢ ਦਿਓ ਹਰਿਆਣੇ ਨੂੰ, ਹਰਿਆਣੇ ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ, ਜਿੰਨਾ ਕੁ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ, ਸਤਲੁਜ ਤਾਂ ਨਾਲਾ ਬਣ ਗਿਆ ਇੱਕ। ਵਾਈ ਐਸ ਐਲ ਕਰੋ। ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ? ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕਦੇ ਹੋ, ਯਮਨਾ ਸ਼ਾਰਦਾ ਪ੍ਰੋਜੈਕਟ। ਅੱਜ ਕੱਲ੍ਹ ਤਾਂ ਚੰਦ ਨੂੰ ਨਹਿਰ- ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ, ਟੈਕਨੋਲੋਜੀ ਇੰਨੀ ਆ ਗਈ। ਚੈੱਕ ਡੈਮ ਬਣ ਰਹੇ ਨੇ ਉੱਚੇ, ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ, ਉੱਥੇ ਪਾਣੀ ਪਹੁੰਚਾਇਆ ਜਾ ਰਿਹਾ। ਫਿਰ ਆ ਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ। ਫਿਰ ਮੁੱਦਾ ਚੰਡੀਗੜ੍ਹ ਦਾ। ਮੈਂ ਕਿਹਾ ਜੀ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਚ ਹੈ। ਛਿਆਹਠ ਦਾ ਐਕਟ ਨੰਬਰ ਇਕੱਤੀ ਹੈ, ਵਿਸ਼ੇਸ਼ ਧਾਰਾ ਚਾਰ ਹੈ, ਤੇ ਉਹਦੇ ਚ ਚੰਡੀਗੜ੍ਹ ਇੱਕ ਨਵੰਬਰ ਛਿਆਹਠ ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ ਚ ਉੱਨੀ ਸੌ ਸੱਤਰ ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ ਉੱਨੀ ਸੌ ਛਿਆਹਠ ਐਕਟ, ਉਹ ਤਾਂ ਕਹਿੰਦੇ ਨਹੀਂ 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 ਨਹੀਂ, ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ ਉੱਨੀ ਸੌ ਛਿਆਹਠ ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ ਨਹੀਂ ਨਹੀਂ, ਇਸਕੋ ਬਦਲ ਸਕਤੇ हैं। ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣਾ ਸੀ, ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ। ਮੈਂ ਕਿਹਾ ਜੀ ਹੜ੍ਹਾਂ ਦੇ ਵਿੱਚ ਪੰਜ ਲੱਖ ਏਕੜ ਤੋਂ ਵੱਧ ਸਾਡੀ ਫਸਲ ਤਬਾਹ ਹੋ ਗਈ, ਫਸਲ, ਇਨਫਰਾਸਟ੍ਰਕਚਰ, ਬਿਜਲੀ ਬੋਰਡ ਦੇ ਖੰਭੇ ਟੁੱਟ ਗਏ, ਗ੍ਰਿਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਮੌਤਾਂ ਵੀ ਹੋ ਗਈਆਂ ਸੱਤਰ ਦੇ ਨੇੜੇ, ਸਕੂਲ ਕਾਲਜ ਡੁੱਬ ਗਏ, ਟੁੱਟ ਗਏ। ਤੁਸੀਂ ਸੋਲਾਂ ਸੌ ਕਰੋੜ ਕਿਹਾ ਸੀ, ਤੁਸੀਂ ਦਿੱਤਾ ਨਹੀਂ। ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ, ਵੀਹ ਹਜ਼ਾਰ ਰੁਪਏ ਪਰ ਏਕੜ ਮੁਆਵਜ਼ੇ ਦੇ ਅਸੀਂ ਵੰਡ ਰਹੇ ਹਾਂ ਹਰ ਰੋਜ਼ ਚੈੱਕ। ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ ਇੱਕ ਸੌ ਪੰਜਾਹ ਲੱਖ ਮੀਟ੍ਰਿਕ ਟਨ ਚਾਵਲ, ਇੱਕ ਸੌ ਪੰਜਾਹ ਡੇਢ ਸੌ ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ।
ਉਹ ਤੋਂ ਬਾਅਦ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਲਾਂ ਲੈਣੀਆਂ ਸਾਥੋਂ, ਗੰਨਾ ਲੈਣਾ ਸਾਥੋਂ, ਸੂਰਜਮੁਖੀ ਸਾਥੋਂ। ਤੇ ਜਦੋਂ ਅਸੀਂ ਕੁਝ ਮੰਗੀਏ, ਨਾ ਪਾਣੀ ਨਹੀਂ ਮਿਲ ਸਕਦਾ, ਪਾਣੀ ਤਾਂ ਅਸੀਂ ਇਹਨਾਂ ਨੂੰ ਦੇਵਾਂਗੇ, ਇਹਨਾਂ ਨੂੰ। ਮੈਂ ਕਿਹਾ ਫਿਰ ਗਮਲਿਆਂ 'ਚ ਬੀਜਿਆ ਕਰੀਏ ਫਸਲਾਂ? ਸਿੰਪਲ ਗੱਲ ਹੈ, ਫਸਲਾਂ ਤਾਂ ਪਾਣੀ ਮੰਗਣਗੀਆਂ ਨਾ, ਫਸਲ ਵਾਸਤੇ ਪਾਣੀ ਹੋ ਚਾਹੀਦਾ। ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ? ਹਰ ਐਗਰੀਮੈਂਟ ਰੈਪੇਰੀਅਨ ਲਾ ਮੁਤਾਬਕ ਪੱਚੀ ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ। ਉੱਨੀ ਸੌ ਛਪੰਜਾ ਦਾ ਨਹੀਂ ਫਿਰਦੇ, ਕਦੇ ਰਿਵਿਊ ਹੀ ਨਹੀਂ ਹੋਇਆ। ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ, ਅੱਜ ਕਿੰਨਾ ਪਾਣੀ ਹੈ, ਉਸ ਹਿਸਾਬ ਨਾਲ ਗੱਲ ਕਰ ਲੈ। ਤੁਸੀਂ ਸਤਲੁਜ ਦੇ ਜਾ ਕੇ ਦੇਖ ਲਿਓ, ਕਿੱਥੋਂ ਦੇ ਦਈਏ ਤੁਹਾਨੂੰ ਨਹਿਰ। ਤੇ ਫਿਰ ਰਾਵੀ ਬਿਆਸ ਚੋਂ ਹਿੱਸਾ ਮੰਗਦੇ ਆ। ਰਾਵੀ ਬਿਆਸ ਦਾ ਹਰਿਆਣੇ ਨਾਲ ਕੀ ਲੈਣ ਦੇਣਾ, ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਦੇ ਬਿਆਸ ਦਾ? ਤੇ ਫਿਰ ਯਮਨਾ ਚ ਫਿਰ ਪੁਨਰ ਐਕਟ ਚ ਯਮਨਾ ਪੰਜਾਬ ਦੇ ਨਾਲ ਲੱਗਦੀ ਸੀ, ਉਹ ਉਹਦੇ ਚੋਂ ਮੁੱਕ ਕਹਿੰਦੇ ਉਹ ਚੋਂ ਤਾਂ ਇਕੱਲਾ ਪੰਜਾਬ, ਹਰਿਆਣਾ ਉਹ ਚੋਂ ਪਾਣੀ ਲੈ ਰਿਹਾ, ਪਰ ਜੇ ਪੰਜਾਬ ਮੰਗਦਾ ਜਮਨਾ ਚੋਂ ਵੀ ਜਮਨਾ ਚੋਂ ਹਿੱਸਾ ਦਿਓ, ਨਹੀਂ ਇਹ ਤਾਂ ਸਾਡਾ ਹੈ। ਮਤਲਬ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ, ਇੱਕ ਵਾਰੀ ਬਟਵਾਰਾ ਹੋ ਗਿਆ, ਪੰਚਾਇਤ ਨੇ ਬੈਕ ਕਰਤਾ, ਤੇ ਉਹ ਤੋਂ ਬਾਅਦ ਆਪਣਾ ਆਪਣਾ ਦੇਖਦੇ ਨੇ, ਉਹ ਆਪਣਾ ਆਪਣਾ ਆਪਦੇ ਕਬੀਲਦਾਰੀ ਆਪਣੇ ਖਰਚੇ ਮੁਤਾਬਕ ਚਲਾਉਂਦੇ ਨੇ। ਇੱਥੇ ਹਟਦੇ ਹੀ ਨਹੀਂ ਯਾਰ, ਜਿਉਂ ਪੈ ਨਿਕਲਦੇ ਪੰਜਾਬ ਨੂੰ, ਪੰਜਾਬ ਆਇਆ ਪੰਜਾਬ ਤੋਂ ਆ ਲੈ ਦੋ। ਮੈਂ ਕਿਹਾ ਜੀ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ਼ ਸਾਡਾ ਕਿੱਧਰਲੇ ਪਾਸੇ ਹੈ। ਇੱਧਰ ਪਾਕਿਸਤਾਨ ਹੈ, ਇੱਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਆ, ਇੱਧਰੋਂ ਹਿਮਾਚਲ ਵਾਲੇ ਆ ਗਏ ਨਵੀਂ ਨਵਾਂ ਲੈ ਕੇ, ਇੱਧਰ ਹਰਿਆਣਾ ਹੈ, ਅਸੀਂ ਜਾਈਏ ਕਿੱਧਰ ਨੂੰ ਜੀ? ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ। ਮੈਂ ਕਿਹਾ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ, ਤੁਸੀਂ ਤਾਂ ਵੀ ਮੰਗਣਾ ਸੀ ਵੀ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ। ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ। ਫਿਰ ਸੱਠ ਚਾਲੀ ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ। ਅਫਸਰ ਸੱਠ ਪਰਸੈਂਟ ਸਾਡੇ, ਚਾਲੀ ਪਰਸੈਂਟ ਹਰਿਆਣੇ ਦੇ ਚਾਹੀਦੇ ਨੇ, ਨਾ ਉਹ ਉਹ ਨਹੀਂ ਪੂਰਾ ਕਰਨਾ, ਉਹ 'ਚ ਤੁਸੀਂ ਆਪ ਦੇ ਲਾਈ ਜਾਂਦੇ ਹੋ। ਫਿਰ ਕੋਈ ਕਹਿੰਦਾ ਇਹਨਾਂ ਚੋਂ ਇੱਕ ਸਟੇਟ ਕਹਿੰਦੀ ਹੈ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ। ਰਾਜਸਥਾਨ ਵਾਲੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ। ਮੈਂ ਕਿਹਾ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਉਹਦੇ ਨਾਲ ਤਾਂ ਗੱਲ ਕਰ ਲਓ। ਇੱਧਰਲਾ ਕਹਿੰਦਾ ਵਧਾ ਦਿਓ, ਇੱਧਰਲਾ ਕਹਿੰਦਾ ਘਟਾ ਦਿਓ, ਜਿਹੜਾ ਵਿਚਾਲੇ ਉਹਨੂੰ ਪੁੱਛਦੇ ਨਹੀਂ। ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੱਕਾਂ ਦਾ।
ਮੈਂ ਇਹ ਗੱਲ ਕਹੀ, ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕੱਲ੍ਹ ਮੇਰੇ ਨਾਲ ਸੀ ਪੰਜਾਬ ਦੇ, ਕਿ ਜਦੋਂ ਹੜ੍ਹ ਆਏ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ? ਕਹਿੰਦੇ ਨਾ, ਸਾਨੂੰ ਤਾਂ ਨਹੀਂ ਪਾਣੀ ਚਾਹੀਦਾ। ਅਸੀਂ ਕਿਹਾ ਲਿਖ ਕੇ ਲਿਆਓ ਇਹਨਾਂ ਤੋਂ। ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ। ਮੈਂ ਕਿਹਾ ਜੀ ਅਸੀਂ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹੁਣ ਚਾਰ ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ, ਝੋਨੇ ਸੀਜ਼ਨ ਹੈ, ਉਦੋਂ ਕਹਿਣਗੇ ਪਾਣੀ ਚਾਹੀਦਾ। ਫਿਰ ਰੈਪੇਰੀਅਨ ਕਿਹੜਾ ਹੋਇਆ? ਜਿਹੜਾ ਮਰਦਾ ਹੈ, ਜਿਹੜਾ ਡੁੱਬਦਾ। ਉਹ ਸਾਨੂੰ ਮੈਂਬਰ ਦੇ ਦਿਓ ਬੀਬੀਐਮਬੀ ਚ, ਉਹ ਸਾਨੂੰ ਐਸਵਾਈਐਲ ਵੀ ਕੱਢ ਦਿਓ, ਪਰ ਜਦੋਂ ਜਦੋਂ ਕੋਈ ਸੰਕਟ ਹੈ ਉਦੋਂ ਪਾਣੀ ਸਾਨੂੰ ਨਾ ਦਿਓ, ਉਦੋਂ ਆਪਦਾ ਮਰੋ, ਡੁੱਬੋ, ਖਪੋ। ਬੜੇ ਜ਼ੋਰਦਾਰ ਤਰੀਕੇ ਨਾਲ ਮੈਂ ਗੱਲ ਰੱਖੀ। ਫਿਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀਐਮਐਲ ਆਉਂਦੀ ਹੈ, ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਹੈ, ਉਹ ਜਿੰਨਾ ਪੰਜਾਬ 'ਚ ਜਾਂਦੀ ਹੈ ਨਾ, ਅਸੀਂ ਉੱਥੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਹਾਂ, ਬਿਜਲੀ ਵਾਲੇ, ਵੀ ਜਗ੍ਹਾ ਜਗ੍ਹਾ ਲਾ ਲੈਂਦੇ ਹਾਂ, ਬਿਜਲੀ ਬਣ ਜਾਊਗੀ ਤੇ ਪਾਣੀ ਨਿਕਲ ਜਾਇਆ ਕਰੂਗਾ ਵਿੱਚ ਦੀ। ਉਹਨਾਂ ਨੇ ਕਰਤਾ ਕਲੇਮ, ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ। ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾਲ ਘੁਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ? ਮਤਲਬ ਕਿਸੇ ਕਿਸੇ ਅਫਸਰ ਤੋਂ ਯਾਰ ਥੋੜ੍ਹਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘੱਟੋ ਘੱਟ, ਐਡੀ ਵੱਡੀ ਮੀਟਿੰਗ 'ਚ ਆ ਰਹੇ ਹੋ। ਜਾਂ ਤੁਸੀਂ ਐਂ ਕਹੋ ਫਿਰ ਕਾਮਰੇਡਾਂ ਨੇ ਕਿਹਾ ਸੀ ਇੱਕ ਵਾਰੀ ਪਹਿਲਾਂ, ਜਾਂ ਐਂ ਕਹੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ, ਸਾਨੂੰ ਤਾਂ ਫੋਕਾ ਪਾਣੀ ਦੇ ਦੇਣਗੇ, ਜਾਂ ਇਹ ਕਹੋ ਫਿਰ। ਸੋ ਮਤਲਬ ਹਾਸੋਹੀਣੀਆਂ ਮੰਗਾਂ ਨੇ, ਬਸ ਪੰਜਾਬ ਨੂੰ ਪੈ ਜਾਓ, ਜਿੱਧਰਲੇ ਪਾਸੇ ਦੀ ਪੰਜਾਬ ਨੂੰ ਪੈ ਜਾਓ। ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ, ਇਹ ਬੱਤੀਵੀਂ ਮੀਟਿੰਗ ਹੈ, ਤੇਤੀਵੀਂ 'ਚ ਵੀ ਇਹੀ ਹੋਊ, ਚੌਂਤੀ 'ਚ ਵੀ ਇਹੀ ਸਿਆਪੇ ਹੋਣਗੇ, ਪੈਂਤੀਵੀਂ 'ਚ ਵੀ ਇਹੀ ਹੋਣਗੇ, ਅੱਜ ਨਿਬੇੜ ਕੇ ਜਾਓ। ਅਠਾਈ ਮੁੱਦਿਆਂ 'ਚੋਂ ਆਟਾ ਮੇਰੇ ਕੋਲੇ ਏਜੰਡੇ ਦੀ ਪ੍ਰਸ਼ਨਾਵਲੀ ਕਾਰਿਆਵਲੀ ਪਈ ਹੈ, ਅਠਾਈ 'ਚੋਂ ਗਿਆਰਾਂ ਪਾਣੀਆਂ ਨਾਲ ਸੰਬੰਧ ਸੀ, ਗਿਆਰਾਂ ਦੇ ਗਿਆਰਾਂ ਪੰਜਾਬ ਨਾਲ ਸੰਬੰਧ ਸੀ, ਔਰ ਗਿਆਰਾਂ ਦੇ ਗਿਆਰਾਂ 'ਚ ਪੰਜਾਬ ਦੇ ਵਿਰੁੱਧ ਸੀ ਸਾਰੇ। ਤੇ ਸਾਰੇ ਜਿਹੜੇ ਮੈਂ ਤੁਹਾਨੂੰ ਦੇ ਕੇ ਜਾਊਂਗਾ, ਇਹ ਯਮੁਨਾ ਦੇ ਪਾਣੀਆਂ ਦੀ ਵੰਡ ਹੈ, ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ, ਦੂਜੇ ਰਾਜਾਂ ਤੋਂ ਹਥਿਆਰ ਆਉਂਦੇ ਨੇ, ਮੱਧ ਪ੍ਰਦੇਸ਼ ਤੋਂ, ਤੇ ਅਸੀਂ ਅਸੀਂ ਕਿ ਜੀ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਹੈ ਚਾਲੀ ਪਰਸੈਂਟ ਪੰਜਾਬ ਪੁਲਿਸ ਤਾਂ ਬੀਐਸਐਫ ਨਾਲ ਲੱਗੀ ਰਹਿੰਦੀ ਹੈ, ਕਿਉਂਕਿ ਸਾਡਾ ਬਾਰਡਰ ਸਟੇਟ ਹੈ, ਨੈਸ਼ਨਲ ਸਿਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਹਾਂ ਤੇ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਅਸੀਂ ਹਾਂ। ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ, ਤੁਹਾਡੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਅਸੀਂ ਇਸ ਵਾਰ ਛੱਬੀ ਜਨਵਰੀ ਤੇ ਜਾਂ ਪੰਦਰਾਂ ਅਗਸਤ ਤੇ। ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ, ਤੇ ਪੰਜਾਬ ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ। ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ। ਅਸੀਂ ਤੁਹਾਨੂੰ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਹਾਂ, ਬਹੁਤ ਕੁਝ ਦੇਈ ਜਾਂਦੇ ਹਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ, ਉੱਠ ਜਾਂਗੇ, ਪਰ ਇਹਦਾ ਹੱਲ ਦੱਸੋ ਕੋਈ। ਤਾਂ ਫਿਰ ਉਹਨਾਂ ਨੇ ਕਿਹਾ ਕਿ ਜਿਹੜੇ ਗਿਆਰਾਂ ਦੇ ਗਿਆਰਾਂ ਪੰਜਾਬ ਨਾਲ ਸੰਬੰਧਿਤ ਮੁੱਦੇ ਨੇ, ਉਹਨਾਂ ਦਾ ਸਟੇਟਸ ਕੋ ਇੱਦਾਂ ਰਹੂ, ਕੋਈ ਬੀਬੀਐਮਬੀ ਨਹੀਂ ਛੇੜਨੀ, ਕੋਈ ਉਹ ਚ ਮੈਂਬਰ ਨਹੀਂ ਵਧਾਉਣਾ ਘਟਾਉਣਾ, ਕੋਈ ਯੂਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਚ ਚੇਂਜ ਨਹੀਂ ਕਰਨੀ, ਚੋਣਾਂ ਕਰਾ ਦਿਓ। ਮੈਂ ਕਿਹਾ ਚੋਣਾਂ ਕਰਾ ਦਿਓ, ਇਕਾਨਵੇਂ ਮੈਂਬਰ ਉਹਦੇ ਹੁੰਦੇ ਨੇ, ਚੋਣਾਂ ਕਰਵਾਓ। ਸਾਡਾ ਇੰਨੀ ਲੈਗਸੀ, ਇੰਨਾ ਵਿਰਸਾ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ, ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜ੍ਹਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜ੍ਹਦਾ ਰਿਹਾ। ਇੰਨਾ ਜੁੜੇ ਹੋਏ ਹਾਂ ਅਸੀਂ ਉਸ ਯੂਨੀਵਰਸਿਟੀ ਨਾਲ। ਆਪਣੇ ਆਪ ਹੀ ਨਿਕਲੇ ਨੇ, ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵਾੜੋ। ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕੁਰਸੀ ਥੱਲੇ ਲੱਗ ਗਈ, ਕੁਰਸੀ ਉੱਪਰ ਲੱਗ ਗਈ, ਤੇ ਤੁਸੀਂ ਆਪਦਾ ਭੁਗਤੋ ਫਿਰ ਹੁਣ। ਸੋ ਗਿਆਰਾਂ ਦੇ ਗਿਆਰਾਂ ਜਿਹੜੇ ਮਾਮਲੇ ਸੀਗੇ ਉਹ ਡੈਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ। ਨਾ ਹੀ ਮੈਂ ਕਿਹਾ ਜੀ ਪੌਂਗ ਤੇ ਹਰੀਕੇ ਪੱਤਨ ਦੇ ਉਹ 'ਚੋਂ ਡੀਸਿਲਟਿੰਗ ਕਰਨ ਵਾਲੀ ਹੈ, ਗਾਰ ਕੱਢਣੀ ਪੈਣੀ ਹੈ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕਪੈਸਿਟੀ ਘਟ ਗਈ ਡੈਮ ਵੀ, ਉਹ ਤੇ ਖਰਚਾ ਬਹੁਤ ਆਊਗਾ। ਤੁਸੀਂ ਕਰੋ ਗੱਲ ਚਾਰੇ ਸਟੇਟਾਂ ਕਿੰਨਾ ਕਿੰਨਾ ਹਿੱਸਾ ਆਉਂਦਾ। ਬੀਬੀਐਮਬੀ ਦਾ ਦੇਖੋ ਚਾਲੀ ਪਰਸੈਂਟ ਖਰਚਾ ਬੀਬੀਐਮਬੀ ਦਾ ਪੰਜਾਬ ਦਿੰਦਾ ਤੇ ਬੀਬੀਐਮਬੀ ਸਾਡੇ ਪੰਜਾਬ ਵਿਰੁੱਧ ਕੋਰਟ 'ਚ ਚਲੀ ਜਾਂਦੀ ਹੈ। ਜਿਹੜਾ ਵਕੀਲ ਖੜਦੇ ਨੇ ਉਹਦਾ ਵੀ ਚਾਲੀ ਪਰਸੈਂਟ ਪੰਜਾਬ ਦਿੰਦਾ। ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ। ਕਿਆ ਮਜ਼ਾਕ ਬਣਾਇਆ ਹੋਇਆ। ਔਰ ਕਿਸੇ ਵੀ ਸਟੇਟ ਦੇ ਵਿੱਚ ਪੱਖ ਰੱਖਿਆ ਕੱਲ ਅਸੀਂ, ਕਿਸੇ ਵੀ ਸਟੇਟ ਦੇ ਵਿੱਚ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੁਰੀਡਿਕਸ਼ਨ 'ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ ਬੀਬੀਐਮਬੀ ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ। ਤੇ ਪੰਜਾਬ ਨਾਲ ਹੀ ਕਿਉਂ ਹੁੰਦਾ ਇਦਾਂ? ਸੋ ਜਿੰਨਾ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ।
Yes sir.
Defer ਹੀ ਕਹਿੰਦੇ ਤੇ ਇਹ ਮੇਰੇ ਦਾ ਮਤਲਬ ਇਹ ਹੈ ਕਿ ਨਹੀਂ ਛੇੜਿਆ ਜਾਊਗਾ,
ਡੈਫਰ ਡੈਫਰ ਹੋ ਗਿਆ। ਜੀ।
ਸਟੇਟਸ ਕੋ ਇੱਥੇ ਰੱਖਿਆ ਜਾਊਗਾ। ਕੋਈ ਕਿਸੇ ਦਾ ਕੋਈ ਹਾਂ ਮੰਗਾਂ ਕਰਨ ਨੂੰ ਕਰ ਲੈਣ ਮੰਗਾਂ, ਸਟੈਂਡਿੰਗ ਕਮੇਟੀ 'ਚ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ 'ਚ ਭੇਜੇ ਨੇ ਵੀ ਮੰਗਾਂ ਮੰਗਾਂ ਮੰਗ ਲੈਣ, ਕੋਈ ਨਹੀਂ, ਅਸੀਂ ਜਾਵਾਂਗੇ, ਅਸੀਂ ਆਪਣਾ ਪੱਖ ਪੇਸ਼ ਕਰ ਦਾਂਗੇ।
ਜੀ।
ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ। ਜਿਹੜੀ ਅੱਛਾ ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ, ਨਹਿਰ ਬਣਾ ਦਿਓ। ਮੈਂ ਕਿਹਾ ਉਹ ਜੂਸ ਛੱਡੋਗੇ? ਨਹਿਰ ਕਾਹਦੇ ਵਾਸਤੇ ਬਣਾਈ ਜੋ ਪਾਣੀ ਹੈ ਨਹੀਂ? ਦੱਸੋ ਜੀ ਤੁਸੀਂ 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 ਬੰਦੂਕ ਖਰੀਦ ਲਓ, ਕਾਰਤੂਸ ਹੈ ਨਹੀਂ, ਕੀ ਕਰਨੀ ਤੁਸੀਂ ਫਿਰ?
ਸੋ ਇਸ ਕਰਕੇ ਬਿਲਕੁਲ ਹਾਸੋਹੀਣੀਆਂ ਤੇ ਬੇਤੁਕੀਆਂ ਮੰਗਾਂ ਨੇ। ਪੰਜਾਬ ਬਿਲਕੁਲ ਡਿਨਾਈ ਕਰਦਾ। ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰਨ ਜਿੰਨਾ ਚਿਰ ਸਾਡੀ ਟੈਨਿਓਰ ਹੈ, ਜਿੰਨਾ ਚਿਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ, ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਉਹ ਇਦਾਂ ਅਜਾਈਂ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ। ਬਾਵਜੂਦ ਇਸ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ, ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਔਨ ਹਿਊਮਨਿਟੇਰੀਅਨ ਗਰਾਊਂਡ ਕਿਤੇ ਨਹੀਂ ਲਿਖਿਆ ਹੋਇਆ। ਚਲ ਕੋਈ ਨਹੀਂ ਯਾਰ, ਭਾਈ ਕਨ੍ਹਈਆ ਦੇ ਵਾਰਸਾਂ, ਦੁਸ਼ਮਣ ਨੂੰ ਵੀ ਪਾਣੀ ਪਿਆ ਦੇਣਾ ਤੇ ਚਲ ਫਿਰ ਵੀ ਭਾ ਭਰਾ ਨੇ, ਹਨਾ। ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਕੱਲ ਹੋਈ ਹੈ, ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ। ਇਹ ਰਿਕਾਰਡ ਤੇ ਹੈ, ਇਹ ਸਾਰਾ ਰਿਕਾਰਡ ਤੇ ਹੈ, ਆ ਵੀ ਜਿਹੜਾ ਰਿਕਾਰਡ ਤੇ ਨਾਲ ਮੈਂ ਇਹ ਵੀ ਜਮ੍ਹਾਂ ਕਰਾ ਕੇ ਆਇਆ ਜੋ ਸਾਡਾ ਪੰਜਾਬ ਦਾ ਜਵਾਬ ਹੈ। ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ, ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ। ਅਸੀਂ ਸਾਰਾ ਚੀਫ ਸੈਕਟਰੀ ਸਾਹਿਬ ਬੈਠੇ ਨੇ, ਉਹ ਸਾਰਾ ਅਸੀਂ ਟੇਬਲ ਕਰਤਾ, ਉੱਥੇ ਜਮ੍ਹਾਂ ਕਰਾ। ਤੁਹਾਡਾ ਕੋਈ ਕੁਐਸਚਨ ਹੁੰਦਾ?
ਸਾਰਾ ਪੰਜਾਬ ਦੇ ਖਿਲਾਫ ਹੀ ਇਹਨਾਂ ਨੇ ਕੀਤਾ ਕਿ ਉਸ ਪੱਖ ਦੇ ਵਿੱਚ ਵੀ ਰਿਹਾ ਕੁਝ ਥੋੜਾ ਜਿਹਾ ਉਨੱਤੀਆਂ ਦੇ ਵਿੱਚ ਉਸ ਪੱਖ ਦੇ ਵਿੱਚ ਵੀ ਥਾ ਕਿ ਸਾਰਾ ਖਿਲਾਫ ਹੀ ਹੋਇਆ।
ਹੈ ਜੀ, ਨਹੀਂ ਸਾਰੇ ਖਾਣ ਨੂੰ ਪਏ ਹੋਏ ਆ ਪੰਜਾਬ ਨੂੰ, ਦੱਸ ਕੀ ਕਰੀਏ ਦੱਸੋ। ਔਰ ਉੱਤੋਂ ਸਾਨੂੰ ਬਾਰਡਰ ਸਟੇਟ ਹੋਣ ਕਰਕੇ ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦਾ, ਉਧਰ ਸਾਨੂੰ ਖਿਆਲ ਰੱਖਣਾ ਪੈਂਦਾ। ਐਂਟੀ ਡਰੋਨ ਅਸੀਂ ਕਿਹਾ ਵੀ ਸਾਰੇ ਸਾਰੇ ਉੱਤੇ ਲਾ ਦਿਓ ਐਂਟੀ ਡਰੋਨ। ਅੱਜ ਕੱਲ੍ਹ ਟੈਕਨੋਲੋਜੀ ਆਈ ਹੈ ਵੀ ਡਰੋਨ ਉੱਡਦਾ ਹੀ ਨਹੀਂ ਜੇ ਤੁਸੀਂ ਉਹ ਨਾ ਜੀ ਕਹਿੰਦੇ ਤੁਸੀਂ ਆਪਣੇ ਖਰਚੇ ਤੇ ਲਾਓ। ਸੋਲਾਂ ਸੌ ਕਰੋੜ ਰੁਪਈਆ ਕਹਿੰਦੇ ਟੋਕਨ ਮਨੀ ਸੀ, ਕਹਿੰਦੇ ਪੈਸੇ ਤਾਂ ਹਜੇ ਹੋਰ ਵੀ ਦੇਣੇ ਨਾ, ਸੋਲਾਂ ਸੌ ਕਰੋੜ ਦਾ ਟੋਕਨ ਹੈ। ਮੈਂ ਕਿਹਾ ਟੋਕਨ ਹੀ ਦੇ ਦਿਓ ਪਹਿਲਾਂ, ਬਾਅਦ ਚ ਕਰਾਂਗੇ ਗੱਲ। ਗਵਰਨਰ ਸਾਹਿਬ ਬੈਠੇ ਸੀ, ਮੈਂ ਕਿਹਾ ਜੀ ਗਵਰਨਰ ਸਾਹਿਬ ਨੇ ਟੋਕਨ ਮਨੀ ਕਿਹਾ ਸੀ। ਸੋ ਇਹ ਤਾਂ ਮਤਲਬ ਛੋਟੇ ਤੋਂ ਛੋਟੇ ਬੱਚਾ ਵੀ ਕਹਿ ਸਕਦਾ ਯਾਰ ਆਹ ਤਾਂ ਧੱਕਾ ਹੈ, ਪਰ ਧੱਕਾ ਅਸੀਂ ਐਂ ਹੋਣ ਨਹੀਂ ਦੇਵਾਂਗੇ। ਸੋ ਅਸੀਂ ਪ੍ਰੋਪਰ ਤਰੀਕੇ ਨਾਲ ਜਵਾਬ ਦਿੱਤੇ ਨੇ। ਔਰ ਇਹ 'ਚ ਇੱਕ ਦੁੱਖ ਦੀ ਗੱਲ ਇਹ ਹੈ, ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਉਹਨਾਂ ਨੇ ਰੈਫਰ ਦਿੱਤੇ ਉਹ ਅਕਾਲੀ ਦਲ ਤੇ ਕਾਂਗਰਸ ਦੀਆਂ ਗਵਰਨਮੈਂਟਾਂ ਵੇਲੇ ਦੇ ਕੀਤੇ ਹੋਏ ਨੇ, ਵੀ ਸਾਨੂੰ ਆਹ ਕਾਂਗਰਸ ਗਵਰਨਮੈਂਟ ਨੇ ਐਂ ਕਹਿਤਾ ਸੀ, ਆਹ ਸਾਨੂੰ ਅਕਾਲੀ ਗਵਰਨਮੈਂਟ ਵੇਲੇ ਐਂ ਕਹਿਤਾ ਸੀ। ਈਵਨ ਯੂਨੀਵਰਸਿਟੀ ਦਾ ਵੀ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਇਸ ਯੂਨੀਵਰਸਿਟੀ ਨੂੰ ਕੇਂਦਰੀਕਰਨ ਵਾਸਤੇ ਸਹਿਮਤੀ ਦਿੱਤੀ ਸੀ, ਕੇਂਦਰੀਕਰਨ ਕਰ ਦਿਓ, ਬਾਅਦ ਚ ਵਾਪਸ ਲੈ ਲਈ। ਮੈਂ ਕਿਹਾ ਜੀ ਉਹਨੂੰ ਉਹਨਾਂ ਨੇ ਜੋ ਮਰਜ਼ੀ ਕਹਿ ਗਿਆ, ਜੇ ਬਜ਼ੁਰਗ ਗਲਤੀਆਂ ਕਰਕੇ ਹੁਣ ਅਸੀਂ ਥੋੜ੍ਹੀ ਕਰਾਂਗੇ। ਐਕਟ ਸਾਡੇ ਕੋਲ ਵੀ ਸੁਪਰੀਮ ਕੋਰਟ ਹੈ, ਉਹੀ ਸੁਪਰੀਮ ਕੋਰਟ ਸਾਡੇ ਕੋਲ ਹੈ, ਉਹੀ ਉਹੀ ਵਕੀਲ ਸਾਡੇ ਕੋਲ ਨੇ, ਉਹੀ ਜੱਜ ਸਾਡੇ ਵੀ ਹੱਕ 'ਚ ਭੁਗਤ ਸਕਦੇ ਨੇ। ਬਹੁਤ ਸਾਰੇ ਮਾਮਲੇ ਸੁਪਰੀਮ ਕੋਰਟ 'ਚ ਵੀ ਗਏ ਹੋਏ ਨੇ, ਆਰ ਡੀ ਐਫ ਦੇ ਪੈਸੇ ਵਾਰੀ ਸੁਪਰੀਮ ਕੋਰਟ 'ਚ ਗਏ ਹੋਏ ਨੇ। ਮਤਲਬ ਸਾਡੇ ਹੱਕ ਵੀ ਸਾਨੂੰ ਵਕੀਲ ਕਰਕੇ ਮੰਗਣੇ ਪੈਂਦੇ ਨੇ।
जी।
सर, हिंदी में एक बार अगर ब्रीफ कर दें सेक्शन।
इसकी हिंदी है, खुद ही कर लेना यार।
सर, हाँ, मतलब।
कल हिंदी बोली थी सारी।
अच्छा सर, ये बता दीजिए, जो ये भारत में जब पाकिस्तान के साथ तनाव हुआ था
मैंने अच्छा मैंने ये भी कहा, मैंने कहा जो इंडस ट्रीटी रद्द की आपने, जो आपने इंडस ट्रीटी रद्द की है, उससे क्या होगा?
इंडस।
उससे चनाब का, उज्ज का और कश्मीर नदी का पानी पौंग डैम और रंजीत सागर डैम में आ जाएगा। आ, आगे आगे हम संभाल लेंगे उस पानी को, दोबारा पंजाब ही आएगा। तो मैंने कहा जी एक मेरी हाथ जोड़ के रिक्वेस्ट है, अब उसको बहाल मत कर देना कि जी वो तो उस समय ऑपरेशन सिंदूर खत्म हो गया, साथ में ये भी चलो जी, क्योंकि दो तीन बार पहले कह चुके हैं बीजेपी सरकार, ये कह चुकी है कि खून और पानी इकट्ठा नहीं बहेगा, बाद में बहने लगता है पानी। तो मैंने कहा जी ये रद्द मत करना, इससे हमें फायदा होगा। चौबीस एम ए एफ पानी आएगा जी, चौबीस मिलियन एकड़ फीट पानी आएगा। हमारा झगड़ा दो मिलियन एकड़ फीट का है हरियाणा के साथ, उन्हें जितना मर्जी पानी ले लेना। अब हमारा कोटा पूरा हो गया, हम हम कैसे रोकेंगे उसको। अच्छा, हिमाचल ने ये कहा कि जी पंजाब की जो तरक्की है ना उसमें हिमाचल का बहुत बड़ा हिस्सा है, बहुत बड़ा योगदान है, हमारा पानी इनको आता है। मैंने कहा जी रोक लिया करो ऊपर फिर। और मैंने कहा जो पहाड़ भेजते हो, जो पंजाब डुबोया है उसमें भी आपका हिस्सा ही है हिमाचल का। तो जितने भी मुद्दे उठाए गए वो पंजाब से कुछ ना कुछ छीनने वाले हैं, जिसका मैंने सख्त विरोध किया। कोई कहता है हमें बिजली दे दो, कोई कहता है हमें एस वाई एल दे दो, कोई कहता है हमें डैम दे दो, कोई कहता है हमें यूनिवर्सिटी दे दो, कोई कहता है, मतलब जब पंजाब कुछ मांगता है कहते नहीं आपको नहीं कुछ मिलेगा। कोई हर हर एक कहता है पंजाब हमारा बड़ा भाई है, पंजाब हमारा बड़ा भाई है। मैंने कहा बड़े से मांगते मांगते कहीं बड़े को मत उजाड़ देना यार, कहीं छोटे भाई के घर रौनक हो और बड़ा भाई देखे इधर उधर के क्या हो रहा है।
ਮਾਨ ਸਾਹਿਬ, ਤੁਸੀਂ ਕਿਹਾ ਕਿ ਅਠਾਈ ਮੁੱਦੇ ਚੁੱਕੇ ਸੀ, ਉਹਨਾਂ ਚੋਂ ਗਿਆਰਾਂ ਪਾਣੀ ਨਾਲ ਸੰਬੰਧਿਤ ਸੀ, ਜਿਨ੍ਹਾਂ 'ਚ ਸਟੇਟਸ ਕਿਉਂ ਕਰ ਦਿੱਤਾ, ਬਾਕੀ ਮੁੱਦਿਆਂ ਦਾ?
ਨਹੀਂ, ਬਾਕੀ ਫਿਰ ਪੰਜਾਬ ਨਾਲ ਸੰਬੰਧਿਤ ਨਹੀਂ ਸੀ ਨਾ। ਬਾਕੀ ਕੋਈ ਯਮੁਨਾ ਦਾ ਦਿੱਲੀ ਨਾਲ ਹੈ, ਕੋਈ ਕੋਈ ਸਟੇਟਾਂ ਦੇ ਵਿੱਚ ਪਿੰਡਾਂ ਤੱਕ ਬੈਂਕਾਂ ਪਹੁੰਚਾਉਣ ਦਾ, ਕੋਈ ਬੱਚਿਆਂ ਦੇ ਸਕੂਲ ਦੇ ਵਿੱਚੋਂ ਡ੍ਰੌਪ ਆਊਟ ਦਾ, ਬਾਕੀ ਹੋਰ ਜਿਹੜੇ ਸਟੇਟਾਂ ਦੇ ਮੁੱਦੇ ਨੇ, ਪੰਜਾਬ ਨਾਲ ਸੰਬੰਧਿਤ ਗਿਆ ਸੀ।
ਪੰਜਾਬ ਯੂਨੀਵਰਸਿਟੀ ਦੀ ਸਿੰਡੀਕੇਟ ਤੇ ਸੈਨੇਟ ਚੋਣਾਂ ਕਰਵਾਉਣ ਬਾਰੇ ਕੁਝ ਉਹਦੇ ਤੇ ਸਹਿਮਤੀ?
ਨਹੀਂ, ਉਹਨਾਂ ਨੇ ਜਦੋਂ ਕਹਿ ਦਿੱਤਾ ਕਿ ਨਹੀਂ ਮਤਲਬ ਕੁਝ ਨਹੀਂ ਹੋਊਗਾ, ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਚੱਲੂਗਾ, ਇਲੈਕਸ਼ਨ ਕਰਾ ਦਿਓ। ਮੈਂ ਕਿਹਾ ਇਲੈਕਸ਼ਨ ਕਰਾਓ ਜੀ, ਬੱਚੇ ਉੱਥੇ ਬੈਠੇ ਨੇ, ਉਹਨਾਂ ਦੀ ਪੜ੍ਹਾਈ ਬਰਬਾਦ ਹੋ ਰਹੀ ਹੈ।
ਫਿਊਚਰ ਹੀ ਬਰਬਾਦ ਹੋ ਰਿਹਾ। ਪੜ੍ਹਾਈ ਦਾ ਮਤਲਬ ਫਿਊਚਰ ਹੋ ਗਿਆ, ਟਾਈਮ is money ਜਿਵੇਂ ਕਹਿੰਦੇ ਆ। ਸੋ ਉਹਨਾਂ ਦਾ ਟਾਈਮ ਬਰਬਾਦ ਹੋ ਰਿਹਾ ਤੇ ਫਿਊਚਰ ਬਰਬਾਦ ਹੋ ਰਿਹਾ।
ਮਾਨ ਸਾਹਿਬ, ਤੁਸੀਂ ਕਿਹਾ ਕਿ ਜਿੰਨੇ ਇਸ਼ੂਜ਼ ਗਿਆਰਾਂ ਗਿਆਰਾਂ ਇਸ਼ੂ ਸੀਗੇ ਪੰਜਾਬ ਨਾਲ ਰਿਲੇਟਡ, ਸਾਰੇ ਡੈਫਰ ਕਰ ਦਿੱਤੇ ਗਏ, ਬਟ ਇਹਨਾਂ ਵਿੱਚ ਕੁਝ ਪੰਜਾਬ ਦੀਆਂ ਡਿਮਾਂਡਸ ਵੀ ਸੀ, ਤਾਂ ਉਹ ਵੀ ਡੈਫਰ ਕਰ ਦਿੱਤੀਆਂ ਗਈਆਂ?
ਨਹੀਂ, ਡਿਮਾਂਡ ਕਿਹੜੀ ਸੀ ਇਸ ਤਾਂ ਦੱਸੋ।
ਨਹੀਂ, ਚੰਡੀਗੜ੍ਹ ਦੇ ਉੱਤੇ ਤੁਹਾਡਾ ਰਾਈਟ, ਉਹ ਜਿਹੜਾ ਬਾਕੀ ਦਾ।
ਚੰਡੀਗੜ੍ਹ ਤਾਂ ਹਿਮਾਚਲ ਆ ਵੜਿਆ ਵਿੱਚ।
ਹਾਂ।
ਉਹ ਮੈਂ ਕਿਹਾ ਚੰਡੀਗੜ੍ਹ ਦਿਓ ਸਾਨੂੰ ਸੱਠ ਚਾਲੀ ਦੀਆਂ, ਉਹਦੇ ਤੇ ਗਾ ਕਹਿੰਦੇ ਗੌਰ ਇਹ ਇਹ ਉਹ ਸਟੈਂਡਿੰਗ ਕਮੇਟੀ ਨੂੰ ਭੇਜਤਾ ਕਿ ਇਹਦੇ ਤੇ ਦੋਨਾਂ ਰਾਜਾਂ ਦਾ ਪੱਖ ਲੈ ਕੇ ਤੇ ਕਲੀਅਰ ਕਰੋ। ਮੈਂ ਕਿਹਾ ਜੀ ਆਹ ਤਾਂ ਸਾਡੀਆਂ ਮੰਗਾਂ ਨੇ, ਇਹਦਾ ਇਹਦਾ ਸਾਡਾ ਹੱਕ ਹੈ, ਸੱਠ ਚਾਲੀ ਦੀ ਰੇਸ਼ੋ 'ਚ ਤਾਂ ਦਿਓ। ਸਾਡੇ ਅਫਸਰ ਐਫ ਸੀ ਆਈ ਦਾ ਜੀ ਐਮ ਹਮੇਸ਼ਾ ਪੰਜਾਬ ਤੋਂ ਰਿਹਾ, ਇਸ ਵਾਰ ਇਹਨਾਂ ਨੇ ਐਫ ਸੀ ਆਈ ਦਾ ਜੀ ਐਮ ਵੀ ਨਾਨ ਪੰਜਾਬੀ ਲਾਤਾ ਉੱਥੇ, ਉਹਨੂੰ ਪੰਜਾਬ ਦੇ ਕਲਚਰ ਦਾ ਕੀ ਪਤਾ?
ਨਹੀਂ, ਕਿਉਂਕਿ ਤੁਸੀਂ ਕੱਲ ਗੱਲ ਕੀਤੀ ਹੈ ਨਾ ਮਾਨ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਵਿਤਕਰਾ ਕਰ ਰਹੇ ਹੈ ਪੰਜਾਬ ਦੇ ਨਾਲ, you know step motherly treatment being offered, ਤਾਂ ਉਹਦੇ ਬਾਰੇ ਥੋੜਾ।
ਨਹੀਂ, ਮੈਂ ਦ- ਮੈਂ ਦੱਸਿਆ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰੋ, ਅਸੀਂ ਆਲਰੇਡੀ ਤੁਹਾਡਾ ਪੇਟ ਵੀ ਪਾਲਦੇ ਹਾਂ ਦੇਸ਼ ਦਾ ਤੇ ਨਾਲ ਰਾਖੀ ਵੀ ਕਰਦੇ ਹਾਂ। ਆਜ਼ਾਦੀ ਲੈ ਕੇ ਵੀ ਦਿੱਤੀ, ਆਜ਼ਾਦੀ ਦੀ ਰਖ- ਰਾਖੀ 'ਚ ਵੀ ਖੜੇ ਹਾਂ। ਅਸੀਂ ਤਾਂ ਇੱਕ ਕਰੋੜ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਫੌਜੀ ਜਵਾਨ ਦੀ ਪੰਜਾਬ ਦਾ ਕੋਈ ਸ਼ਹੀਦ ਹੋ ਜੇ, ਅਸੀਂ ਉਹਨੂੰ ਦਿੰਦੇ ਹਾਂ। ਕੱਲ੍ਹ ਮੈਂ ਦੱਸਿਆ, ਇਹਦੇ ਵਿੱਚ ਲਿਖਿਆ ਹੋਇਆ।
ਸਰ, ਮਾਨ ਸਾਹਿਬ, ਜੰਮੂ ਕਸ਼ਮੀਰ ਨੇ ਵੀ ਕੁਝ मांगा?
जम्मू कश्मीर नहीं कुछ नहीं। आप क्यों याद करा रहे हो यार?
सर इधर मान सर।
मैं दे जाऊंगा आपको, दे जाऊंगा आपको।
सर, क्या पॉल्यूशन को लेकर भी, प्रदूषण को लेकर भी बात की गई?
सर इधर।
दिल्ली के मुख्यमंत्री ने कहा था पराली। मैंने कहा जब आप बड़े प्राउड से कहते हो कि डेढ़ सौ लाख मीट्रिक टन धान पंजाब से आ रहा है, तो उसके साथ पराली भी आती है। मैंने और आ, हमारा धुआं तो आता ही नहीं। हाँ, ये तो एन जी टी के जो जज साहबान थे, जब रिटायरमेंट होती उनके, उन्होंने बोल दिया था कि पंजाब को तो बदनाम ही किया जाता है। पंजाब से दिल्ली तक धुआं दस दिन में आने के लिए कम से कम नॉर्थ से साउथ कम से कम तीस किलोमीटर से ज़्यादा स्पीड से हवा चलनी चाहिए, वो कभी नहीं चलती। और दिल्ली धुआं आके दिल्ली में ठहर जाता है ना, कनॉट प्लेस में रहता है, आगे नहीं जाता, आगरा वगैरह जाए, इधर चला जाए। नहीं, वो दिल्ली, उसको पता मैं दिल्ली पहुंच गया, मेरा मेरा ठिकाना आ गया, वहीं रह। क्या मजाक कर रहे हैं यार। हरियाणा हमारे से पहले पड़ता है, इधर राजस्थान है, इधर यूपी है, और दिल्ली का खुद का पोल्यूशन। अभी हमने तो इस बार क्योंकि बारिशों की वजह से धान लेट कटाई शुरू हुई, अभी हमने तो कटाई भी शुरू नहीं की थी, दिल्ली का ए क्यू आई चार सौ से ऊपर हो गया था, वो भी हमारा ही है।
सर, जिन किसानों ने पंजाब में स्टबल बर्निंग की थी, उनके खिलाफ पुलिस में केस दर्ज कराया गया। पंजाब सरकार ने उनके खिलाफ एक्शन नहीं लिया। आप बोल रहे हैं धुआं वहां से नहीं आता, इसलिए मेरा
नहीं, हम दिल्ली के कहने पे केस थोड़ी करेंगे।
नहीं नहीं, पंजाब में ही जिन किसानों के खिलाफ स्टबल बर्निंग के लिए केस हुए।
जितनी देर कोई हल नहीं देंगे ना, या तो हमें किसी और फसल पे उतनी एम एस पी दे दो या कंपनसेशन उतनी दे दो कि आप धान मत बीजो, चावल बहुत है इनके पास, तो हम धान बीजना, हम हमारी कौन सा खुराक है? निन्यानवे परसेंट चावल हम देश को देते हैं, हमारी खुराक नहीं है पंजाबियों की चावल, ठीक है ना। तो लेकिन हमारा तो नीचे वाला पानी भी खत्म हो गया। कल ये मैंने ये भी बोला है कि मैंने कहा जी आप ये बात सुन के हैरान हो जाएंगे आप लोग भी, जितनी गहराई से पंजाब के लोग किसान नीचे से पानी निकालते हैं धान के समय, और जितने हॉर्स पावर की मोटर से नीचे से पानी निकालते हैं धान के समय, बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं। उस लेवल तक चले गए हम, उस लेवल तक हमारा पानी चला गया। अब नीचे का पानी भी नहीं बचा, ऊपर वाला आप लोग कहते हो इसको दो दो उसको दो दो, वैसे खत्म हो गया। हमारा तो नाम ही पांच आब रह गया, ये कल बोली मैंने, नाम है पांच आब, पांच पानी, और जि, जिसके पास पानी है नहीं उस स्टेट का नाम पांच आब है। मैंने कम से कम हमारे नाम की तो इज्जत रख लो, पानी तो हमारे पास रहने दो। ये ग्यारह मुद्दे पहले पानी के संबंधित ही हैं।